ਹਾਲੇਲੂਇਆ, ਹਾਲੇਲੂਇਆ। ਸਾਰੇ ਭੈਣ ਭਾਈਆਂ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ। ਸੋ ਨਾਮ ਮੇਰਾ ਬਿੱਕਰ ਆ, ਪਿੰਡ ਮੇਰਾ ਮੰਝਾਂਵਾਲ ਆ। ਇਹ ਗਵਾਹੀ ਮੇਰੇ ਪੋਤਰੇ ਦੀ ਆ। 5-6 ਦਿਨ ਪਹਿਲਾਂ, ਪੋਤਰੇ ਮੇਰਾ ਨਾਮ ਪਤਰਸ ਸੰਧੂ। 5-6 ਦਿਨ ਪਹਿਲਾਂ ਬਹੁਤ ਜ਼ਿਆਦਾ ਉਹਦੇ ਸਿਰ ਨੂੰ ਬੁਖਾਰ ਰਹਿੰਦਾ ਸੀ ਤੇ ਬੜੀ ਦਵਾਈ ਖਵਾਈ, ਪਰ ਫਰਕ ਨਹੀਂ ਪਿਆ। ਜਦੋਂ ਰੱਬ ਦੇ ਦਾਸਾਂ ਨੇ ਕੱਲ੍ਹ ਪ੍ਰੇਅਰ ਕੀਤੀ, ਪਾਸਟਰ ਫਰਾਂਸਿਸ ਮਸੀਹ ਜੀ ਨੇ, ਇਹਨਾਂ ਨੇ ਕਿਹਾ ਪ੍ਰਾਰਥਨਾ ਦੇ ਦੌਰਾਨ ਕਿ ਹੁਣ ਇਹਨੂੰ ਬੁਖਾਰ ਛੱਡ ਕੇ ਜਾ ਚੁੱਕਾ। ਸੱਚਮੁੱਚ ਬੁਖਾਰ ਕੱਲ੍ਹ ਦਾ ਹੀ ਉਤਰ ਗਿਆ, ਕੋਈ ਖੰਘ ਨਾ, ਕੋਈ ਜ਼ੁਕਾਮ ਨਾ, ਕੋਈ ਬੁਖਾਰ। ਤੇ ਪਰਮੇਸ਼ਰ ਦਾ ਧੰਨਵਾਦ ਆ ਜੋ ਰੱਬ ਦੇ ਦਾਸਾਂ ਨੇ ਪ੍ਰਾਰਥਨਾ ਕਰਕੇ ਇੰਨੀ ਗੱਲ ਕਹੀ ਵੀ ਇਹਦਾ ਬੁਖਾਰ ਹੁਣੇ ਹੀ ਉੱਡ ਗਿਆ। ਸੱਚਮੁੱਚ ਉਦੋਂ ਹੀ ਉੱਡ ਗਿਆ, ਇਸ ਵਕਤ ਬਿਲਕੁਲ ਤੰਦਰੁਸਤ ਹੈ।
ਜ਼ੋਰਦਾਰ ਪ੍ਰਭੂ ਦੀ ਮਹਿਮਾ ਕਰਾਂਗੇ।
ਤੇ ਦੂਜੀ ਗਵਾਹੀ ਇਹ ਆ ਕਿ ਪਰਮੇਸ਼ਰ ਨੇ ਰੱਬ ਦੇ ਦਾਸਾਂ ਦੇ ਵਸੀਲੇ ਸਾਨੂੰ ਪੈਲੀ ਦੇ ਨਾਲ ਬਲੈਸ ਕੀਤਾ। 4 ਕਿੱਲੇ ਗਹਿਣੇ ਲਈ, 3 ਕਿੱਲੇ ਠੇਕੇ ਲਈ। ਸੋ ਆਉਂਦਿਆਂ ਆਉਂਦਿਆਂ ਮੈਨੂੰ ਇੱਕ ਗੱਲ ਯਾਦ ਆਈ ਕਿ ਯਾਰ 2005 ਦੇ ਵਿੱਚ ਮੈਂ ਦਾਣਾ ਮੰਡੀ ਲੱਗਾ ਸੀ, ਕਣਕ ਦਾ ਸੀਜ਼ਨ ਸੀ। ਤੇ ਇਸ ਤਰ੍ਹਾਂ ਮੰਡੀ ਕਣਕ ਭਰਨੀ ਤੇ ਭਰਦਿਆਂ ਭਰਦਿਆਂ ਇੰਨੀ ਗੱਲ ਕਹੀ ਜਾਣੀ ਹਰ ਰੋਜ਼, ਪਰਮੇਸ਼ਰ ਕਿਰਪਾ ਕਰੀਂ, ਐਸ ਮੰਡੀ ਦੇ ਵਿੱਚ ਕਣਕ ਦੀ ਢੇਰੀ ਤਲਾਉਣੀ ਆ। ਤੇ ਪਰਮੇਸ਼ਰ ਨੇ ਉਹ ਆਸ, ਉਹ ਮੰਗ ਰੱਬ ਦੇ ਦਾਸਾਂ ਪਾਸਟਰ ਫਰਾਂਸਿਸ ਮਸੀਹ ਦੇ ਦੁਆਰਾ ਉਹ ਹੁਣ ਆਣ ਕੇ ਪੂਰੀ ਕੀਤੀ ਆ। ਪਰਮੇਸ਼ਰ ਦਾ ਧੰਨਵਾਦ।
ਜ਼ੋਰਦਾਰ ਅਸੀਂ ਪ੍ਰਭੂ ਦੀ ਮਹਿਮਾ ਕਰਾਂਗੇ।